ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੁੰਦਾ ਆ, ਗੋਲੀ ਚਲਾਈ ਜਾਂਦੀ ਆ ਔਰ ਨਰਾਇਣ ਸਿੰਘ ਚੌੜਾ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ, ਉਹਨਾਂ ਨੂੰ ਤੀਜੀ ਵਾਰ ਪੁਲਿਸ ਰਿਮਾਂਡ ਦੇ ਉੱਤੇ ਲੈ ਲਿਆ ਗਿਆ। ਹਾਲਾਂਕਿ ਲੰਘੇ ਦਿਨ ਤੱਕ ਇੱਕ ਵੱਖਰਾ ਮਸਲਾ ਚੱਲਦਾ ਪਿਆ ਸੀ, ਵਿਵਾਦ ਚੱਲਦਾ ਪਿਆ ਸੀ, ਹਾਈ ਕੋਰਟ ਤੱਕ ਪ੍ਰਸ਼ਾਸਨ ਨੂੰ ਜਾਣਾ ਪੈ ਗਿਆ ਔਰ sgpc ਦੇ ਕੋਲੋਂ ਸਬੂਤ ਜਿਹੜੇ ਨੇ ਉਹ ਹਾਸਲ ਹੋਏ। ਪਰ ਇਹਦੇ ਦਰਮਿਆਨ ਸੀਐਮ Bhagwant Mann ਹੁਣ ਪਹਿਲੀ ਵਾਰ ਬੋਲੇ ਨੇ ਔਰ ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਨਿਖੇਧੀ ਵੀ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਸੀਸੀਟੀਵੀ ਫੁਟੇਜ ਲੈਣ ਵਾਸਤੇ ਉਹਨਾਂ ਨੂੰ ਹਾਈ ਕੋਰਟ ਤੱਕ ਜਾਣਾ ਪੈ ਗਿਆ ਤੇ ਗੱਲ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਸੰਬੰਧੀ ਜਾਂਚ ਹੋਵੇ। ਹੁਣ ਜੇ ਜਾਂਚ ਕਰਾਉਣੀ ਹੈ ਤੇ ਫਿਰ ਸਬੂਤ ਵੀ ਦਿਓ। ਬਾਰ-ਬਾਰ ਕਹਿੰਦੇ ਕਿ ਸਬੂਤ ਜਿਹੜੇ ਉਹ ਮੰਗੇ ਜਾ ਰਹੇ ਸੀ ਪਰ ਸਬੂਤ ਨਹੀਂ ਦਿੱਤੇ ਗਏ ਔਰ ਅੰਤ ਹਾਈ ਕੋਰਟ ਜਾ ਕੇ ਸਬੂਤ ਜਿਹੜੇ ਉਹ ਲੈਣੇ ਪਏ ਆ। ਪਰ ਹੁਣ ਸਵਾਲ ਸਿਰਫ ਇੰਨਾ ਹੀ ਨਹੀਂ ਰਹਿ ਗਿਆ ਕਿ ਸਬੂਤ ਮਿਲੇ ਕਿ ਨਹੀਂ ਮਿਲੇ ਜਾਂ ਕਿਉਂ ਨਹੀਂ ਮਿਲੇ। ਹੁਣ ਸਵਾਲ ਇਹ ਹੈ ਕਿ ਆਉਂਦੇ ਸਮੇਂ ਵਿੱਚ ਕਿਹੜੇ ਤੱਥ ਘੋਖੇ ਜਾਣਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਅਕਾਲੀ ਦਲ ਜਿਹੜਾ ਉਹ ਇੱਕ ਵੱਖਰਾ ਹੀ ਨੈਰੇਟਿਵ ਲੈ ਕੇ ਬੈਠਾ ਹੈ ਕਿ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰੇਗਾ, ਪ੍ਰਸ਼ਾਸਨ ਸਿਰਫ ਸਾਡੇ ਤੇ ਐਲੀਗੇਸ਼ਨ ਲਾ ਰਿਹਾ। ਪਰ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਵੀ ਵਿੱਚ ਆਖੀ ਗਈ ਕਿ ਜਿੱਥੇ ਬਾਕੀ ਸਾਰੇ ਤੱਥ ਖੰਗਾਲੇ ਜਾਣਗੇ, ਇੱਕ ਨੈਰੇਟਿਵ ਇਹ ਵੀ ਵਿਚਾਰਿਆ ਜਾਵੇਗਾ ਕਿ ਕਿਤੇ ਇਹ ਪਰਸਨਲ ਲਾਹਾ ਲੈਣ ਵਾਸਤੇ ਕੋਈ ਘੜਿਆ ਹੋਇਆ ਸ਼ੜਯੰਤਰ ਤਾਂ ਨਹੀਂ ਸੀ। ਖੈਰ, ਇਹ ਦੋ ਚੀਜ਼ਾਂ ਸਾਈਮਲਟੇਨੀਅਸਲੀ ਚੱਲਦੀਆਂ ਪਈਆਂ, ਪਰ ਉਹਦੇ ਦਰਮਿਆਨ ਸੀਐਮ Bhagwant Mann ਦਾ ਇੱਕ ਬਿਆਨ, ਔਰ ਸੀਐਮ ਕਹਿੰਦੇ ਨੇ ਕਿ ਗੋਲੀ ਚੱਲਣਾ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਕਰਦਾ, ਗੋਲੀ ਜਿਹੜੀ ਚੱਲੀ ਹੈ ਉਹਨੇ ਲਾਅ ਐਂਡ ਆਰਡਰ ਖਰਾਬ ਨਹੀਂ ਕੀਤਾ। ਔਰ ਨਾਲੋਂ ਨਾਲ ਉਹਨੇ ਕਿਹਾ ਆ ਕਿ ਹੋ ਸਕਦਾ ਹੈ ਕਿ ਹਮਲਾਵਰ ਨੇ ਭਾਵਨਾਵਾਂ ਦੇ ਵਿੱਚ ਵਹਿ ਕੇ ਉਹ ਗੋਲੀ ਚਲਾਈ ਹੋਵੇ, ਪਰ ਪੁਲਿਸ ਜਾਂਚ ਕਰ ਰਹੀ ਹੈ ਔਰ ਇਸ ਗੱਲ ਦੀ ਤਹਿ ਤੱਕ ਜਿਹੜਾ ਉਹ ਜਾਇਆ ਜਾਵੇਗਾ। ਸੀਐਮ Bhagwant Mann ਨੇ ਸਿੱਧੀ ਗੱਲ ਜਿਹੜੀ ਹੈ ਉਹ ਮੀਡੀਆ ਸਾਹਮਣੇ ਆਖੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਹੋ ਸਕਦਾ ਕਿ ਅਕਾਲੀ ਦਲ ਨੂੰ ਸ਼ਾਇਦ ਸੀਐਮ Bhagwant Mann ਦਾ ਇਹ ਬਿਆਨ ਜ਼ਿਆਦਾ ਚੰਗਾ ਨਾ ਲੱਗੇ। ਕੀ ਕੁਝ ਬੋਲੇ ਸੀਐਮ Bhagwant Mann, ਆਓ ਸੁਣਦੇ ਹਾਂ।
नहीं नहीं, उसमें कोई लॉ एंड ऑर्डर की स्थिति नहीं है। Punjab जो है, जो देश भर के बड़े बड़े चैनल्स मैगजीन करते रहते हैं, हम लॉ एंड ऑर्डर में देश में दूसरे नंबर पर हैं। और अब Punjab बहुत फर्टाइल लैंड है, जरखेज धरती है, उपजाऊ धरती है, वहाँ कोई भी बीज उग, उग सकता है, लेकिन नफरत का बीज नहीं उग सकता। वहाँ वहाँ सब इकट्ठे रहते हैं। वो उनका किसी की भावनाओं में आके उसने कर दिया, हम उसकी जांच कर रहे हैं। हम किसी भी किस्म का आ, आ, हमला किसी भी व्यक्ति पर, चाहे वो व्यक्ति विशेष हो चाहे वो आम नागरिक हो, हम बर्दाश्त नहीं करेंगे। और हमने फुटेज वगैरह सारी ले ली है। पहले तो sgpc हमें फुटेज ही नहीं दे रही थी दरबार साहब के अंदर की, और हमने हाई कोर्ट जाना पड़ा कि जी फुटेज तो दिलवाइए इनसे, तो फुटेज मिली है। देखते हैं दो तीन दिन का फुटेज मिलेगा, वो आदमी कितनी बार वहाँ आया माथा टेकने, किसको मिला, ये वो सब खुलासे हो जाएंगे।